ਪਤਾ ਚੱਲਿਆ ਕਿ ਰਾਤ ਨੂੰ, ਦੇਰ ਰਾਤ ਨੂੰ, ਸਵੇਰ ਦੀ ਖਬਰ ਹੈ ਕਿ ਅਜਨਾਲਾ ਦੇ ਫੇਰ ਪੁਲਿਸ ਸਟੇਸ਼ਨ ਤੇ, ਅਜਨਾਲਾ ਨਾ, ਅਜਨਾਲਾ ਦੇ ਪੁਲਿਸ ਸਟੇਸ਼ਨ ਤੇ ਹੈਂਡ ਗ੍ਰਨੇਡ ਚੱਲ ਗਿਆ ਹੈ। ਸੋ ਜੋ ਰੋਜ਼ਾਨਾ ਅਸੀਂ ਗੱਲ ਕਹਿ ਰਹੇ ਹਾਂ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬੜੀ ਖਰਾਬ ਹੈ ਔਰ ਦਿਨ ਦਿਹਾੜੇ ਇਹ ਕੰਮ ਦਿਨ ਬਰ ਦਿਨ ਲਗਾਤਾਰ ਵੱਧਦਾ ਜਾ ਰਿਹਾ ਹੈ। ਸੋ ਹੈਂਡ ਗ੍ਰਨੇਡ ਜਿਹੜਾ ਚੱਲਿਆ, ਉਹ ਛੱਤ ਤੇ ਡਿੱਗਿਆ ਔਰ ਨੁਕਸਾਨ, ਮੇਰਾ ਖਿਆਲ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ। ਔਰ ਪਿਛਲੇ ਕਈ ਦਿਨਾਂ ਤੋਂ ਹੈਂਡ ਗ੍ਰਨੇਡਸ ਦਾ ਤੇ ਬੰਬ ਧਮਾਕਿਆਂ ਦਾ ਰੌਲਾ ਵੀ ਪੈ ਰਿਹਾ ਹੈ। ਬਾਜਵਾ ਸਾਹਿਬ ਤੇ ਇਸ ਗੱਲ ਕਹਿਣ ਤੇ, ਉਹਨਾਂ ਦੀ ਚਿੰਤਾ ਜ਼ਾਹਿਰ ਕਰਨ ਤੇ ਮੁਕੱਦਮਾ ਵੀ ਦਰਜ ਕਰ ਦਿੱਤਾ ਗਿਆ। ਔਰ ਨਾਲ ਹੀ ਨਾਲ ਉਹਨੂੰ ਸੱਚ ਬਣਾਉਣ ਵਾਸਤੇ ਵੀ ਇਹ ਗੱਲ ਬਾਜਵਾ ਸਾਹਿਬ ਜੋ ਕਹਿ ਰਹੇ ਗਲਤ ਹੈ। ਆ ਦੇਖ ਲਓ, ਬਾਜਵਾ ਸਾਹਿਬ ਜਿਹੜੀ ਗੱਲ ਕਹਿ ਰਹੇ ਸੀ, ਉਹ ਰਾਤੀ ਫੇਰ ਘਟਨਾ ਵਾਪਰ ਗਈ। ਸੋ ਅਮਨ ਅਰੋੜਾ ਸਾਹਿਬ ਦੀ ਮੈਂ ਸੁਣ ਰਿਹਾ ਸੀ, ਉਹਨਾਂ ਨੇ ਪਹਿਲਾਂ ਤਾਂ ਧਰਨਾ ਲਾਤਾ ਇਸ ਵੀ ਕਾਂਗਰਸ ਲਾ ਰਹੀ ਹੈ ਤਾਂ ਅਸੀਂ ਸੱਤਾਧਾਰੀ ਪਾਰਟੀ ਵੀ ਧਰਨਾ ਲਾ ਦਿੰਦੀ ਹੈ। ਫਿਰ ਉਹਨਾਂ ਨੇ ਇਹ ਗੱਲ ਕਹਿਤੀ ਉਹ ਕਿ ਪੰਨੂ ਸਾਹਿਬ ਕਹਿ ਰਹੇ ਨੇ, ਉਹ ਜਿਹੜਾ ਗੁਰਵੰਤ ਪੰਨੂ ਹੈ, ਮੈਂ ਤਾਂ ਕਿਹਾ ਉਹਨੂੰ ਫੜ ਕੇ ਲਿਆਓ ਇੱਥੇ, ਉਹਨੂੰ ਬੰਦੇ ਦਾ ਪੁੱਤ ਬਣਾਓ, ਹਰ ਚੀਜ਼ ਦੀ ਜ਼ਿੰਮੇਵਾਰੀ ਲੈ ਲੈਂਦਾ ਉਹ, ਤੁਹਾਡੀ ਸਰਕਾਰ ਹੈ, ਲੈ ਕੇ ਨਾ ਆਓ ਉਹਨੂੰ। ਸੋ ਉਹਨੇ ਗੱਲ ਕਹਿਤੀ, ਉਹ ਜਿਹੜਾ ਪੰਨੂ ਹੈ, ਕਿ ਹਾਂ, ਹੈਂਡ ਗ੍ਰਨੇਡ ਪੰਜਾਬ ਦੇ ਵਿੱਚ ਆਏ ਵੇ ਹੈ, ਸੋ ਹੈਗੇ ਨੇ ਹੈਂਡ ਗ੍ਰਨੇਡਸ। ਸੋ ਨਾਲ ਦੀ ਨਾਲ ਇਸ ਗੱਲ ਦੀ ਅਮਨ ਅਰੋੜਾ ਜੀ ਪੁਸ਼ਟੀ ਕਰ ਰਹੇ ਆ ਵੀ ਪੰਨੂ ਸਾਹਿਬ ਵੀ ਕਹਿ ਰਹੇ ਵੀ ਹੈਂਡ ਗ੍ਰਨੇਡ ਪੰਜਾਬ ਚ ਆਏ ਆ। ਇਹ ਰਿਸ਼ਤਾ ਕੀ ਹੈ? ਉਹ ਪੰਨੂ ਤਾਂ ਇਹ ਵੀ ਕਹਿ ਰਿਹਾ ਵੀ 20 ਮਿਲੀਅਨ ਮੈਂ ਆਮ ਆਦਮੀ ਪਾਰਟੀ ਨੂੰ ਇਲੈਕਸ਼ਨਾਂ 'ਚ ਦਿੱਤਾ ਹੈ। ਸੋ ਪੰਨੂ ਦੀ ਗੱਲ ਤੇ ਮੰਨਣਾ ਤਾਂ ਫਿਰ ਇਸ ਗੱਲ ਤੇ ਵੀ ਮੰਨਣਾ ਪਊਗਾ ਪੰਨੂ ਦੀ, ਕਿ ਤੁਸੀਂ ਆਪਣੀ ਗੱਲ ਦੇ ਰਾਹੀਂ ਇਹ ਕਹਾਣੀ ਬਾਜਵਾ ਸਾਹਿਬ ਨਾਲ ਜੋੜਨ ਦੀ ਕੋਸ਼ਿਸ਼ ਕਰ ਰਹੇ ਹੋ ਵੀ ਪੰਨੂ ਦੀ ਜਿਹੜੀ ਇਨਫੋਰਮੇਸ਼ਨ ਹੈ ਤੇ ਇਹੀ ਬਾਜਵਾ ਸਾਹਿਬ ਕਹਿ ਰਹੇ ਹੈ। ਸੋ ਪੰਨੂ ਇਹ ਵੀ ਕਹਿ ਰਿਹਾ ਕਿ ਮੈਂ ਇਲੈਕਸ਼ਨਾਂ 'ਚ ਤੁਹਾਨੂੰ ਸਰਕਾਰ ਬਣਾਉਣ ਨੂੰ 20 ਮਿਲੀਅਨ ਦਿੱਤਾ ਹੈ। ਸੋ ਜ਼ਰਾ ਇਹਦੇ ਬਾਰੇ ਵੀ ਫੇਰ ਅਮਨ ਅਰੋੜਾ ਜੀ, ਮੈਂ ਤੁਹਾਡੇ ਤੋਂ ਉਮੀਦ ਨਹੀਂ ਕਰਦਾ ਸੀ ਕਿ ਤੁਸੀਂ ਕਿਹਾ ਕਿ ਬਾਜਵਾ ਸਾਹਿਬ ਮੇਰੇ ਨਾਲ ਬਹਿਸ ਕਰ ਲੈਣ, ਮੈਂ ਉਧੇੜ ਦੂੰਗਾ। ਦੇਖੋ ਯਾਰ, ਤੁਹਾਡੇ ਤੋਂ ਉਮਰ 'ਚ ਬਹੁਤ ਵੱਡੇ ਨੇ ਬਾਜਵਾ ਸਾਹਿਬ, ਮੇਰੇ ਖਿਆਲ 20-25 ਸਾਲ ਵੱਡੇ ਹੋਣੇ ਆ। ਤੁਸੀਂ 50 ਸਾਲ ਦੇ ਹੋ, 70 ਸਾਲ ਦੇ ਨੇ। ਸੋ ਇਹ ਗੱਲ ਸ਼ੋਭਾ ਨਹੀਂ ਦਿੰਦੀ ਇੱਕ ਤਾਂ ਤੁਹਾਨੂੰ। ਕੋਈ ਆਪਾਂ ਹੁਣ ਪੋਲੀਟੀਸ਼ੀਅਨ ਹੈ, ਕੋਈ ਜੰਗ ਦੇ ਕੋਈ ਮੱਲ ਤਾਂ ਘੁਲਣ ਵਾਲੇ ਹੈ ਨਹੀਂ, ਅਖਾੜੇ 'ਚ ਘੁਲਣ ਵਾਲੇ। ਫਿਰ ਉਧੇੜਨ ਉਧੂੜਨ ਵਾਲੀ ਗੱਲ ਜਿਹੜੀ ਹੈਗੀ ਆ, ਤੁਹਾਨੂੰ ਬਾਜਵਾ ਸਾਹਿਬ ਨੂੰ ਇਸ ਇਸ਼ੂ ਤੇ ਬੇਸਿਕਲੀ ਬੋਲਣ ਤੋਂ ਮਨਾ ਕੀਤਾ ਹਾਈ ਕੋਰਟ ਨੇ, ਨਹੀਂ ਤਾਂ ਉਹ ਸਾਰੀ ਕਹਾਣੀ ਤੇ ਸਾਰੇ ਤੁਹਾਡੇ ਜਿਹੜੇ ਸਵਾਲਾਂ ਦਾ ਜਵਾਬ ਦੇ ਦਿੰਦੇ ਹੁਣ ਤੱਕ। ਲੇਕਿਨ ਮੇਰਾ ਖਿਆਲ ਕੋਰਟ ਵੱਲੋਂ ਪਾਬੰਦੀ ਹੋਣ ਦੇ ਕਾਰਨ ਹਰ ਚੀਜ਼ ਦਾ ਜਵਾਬ ਜਿਹੜਾ ਉਹ ਨਹੀਂ ਦੇ ਸਕਦੇ। ਸੋ ਐਵੇਂ ਵਕਾਲਤ ਨਾ ਕਰੋ ਤੁਸੀਂ। ਬਿਲਕੁਲ ਜਨਤਾ ਜਾਣਦੀ ਹੈ ਕਿ ਤੁਸੀਂ ਬਿਲਕੁਲ ਧੱਕੇ ਨਾਲ ਉਹਨਾਂ ਤੇ ਪਰਚਾ ਦਿੱਤਾ। ਉਹਨਾਂ ਨੇ ਕੰਸਰਨ ਸ਼ੋ ਕੀਤਾ ਸੀ ਤੇ ਜਿਸ ਪ੍ਰਕਾਰ ਸਿੱਖਿਆ ਕ੍ਰਾਂਤੀ ਦੀ ਬਦਨਾਮੀ ਹੋ ਰਹੀ ਸੀ, ਤੁਹਾਨੂੰ ਆਮ ਆਦਮੀ ਪਾਰਟੀ ਨੂੰ ਟਾਇਲਟ ਕਿੰਗ ਕਹਿ ਦਿੱਤਾ ਗਿਆ ਪਬਲਿਕ ਦੁਆਰਾ, ਤੇ ਲੋਕ ਇਹ ਮਹਿਸੂਸ, ਤੁਸੀਂ ਆਖਿਆ ਯਾਰ ਉਹਨੇ ਸਿੱਖਿਆ ਕ੍ਰਾਂਤੀ ਟਾਇਲਟ ਕਿੰਗ ਵਾਲੇ ਨੂੰ ਕਿਵੇਂ ਬੰਦ ਕਰੀਏ? ਇਹ ਤੁਹਾਡੀ ਪੁਰਾਣੀ ਆਦਤ ਹੈ ਕਿ ਡਾਈਵਰਟ ਕਰੋ। ਸੋ ਉਹ ਇਸ ਕਰਕੇ ਤੁਸੀਂ ਇਹ ਇਸ਼ੂ ਨੂੰ ਚੱਕਿਆ, ਇਹ ਮੰਨ ਲਓ, ਐਵੇਂ ਨਾ ਦਬੀ ਆਵਾਜ਼ 'ਚ ਤੇ ਪਾਰਟੀ ਦੇ ਕਹਿਣ ਤੇ ਐਵੇਂ ਕਹੀ ਜਾਓ। ਦੂਜਾ, ਉਹ ਕੱਲ ਪਰਸੋਂ ਦੀ ਖਬਰ ਆ ਗਈ ਆ, ਉਹ ਫੁਲਕਾਰੀਆਂ ਲਾ ਕੇ ਉਦਘਾਟਨ ਕਰੀ ਜਾਂਦੇ ਹੋ ਮਹਾਰਾਜ। ਲੁਧਿਆਣੇ 'ਚ ਹੀ ਕਰਤਾ ਫੁਲਕਾਰੀਆਂ ਲਾ ਕੇ, ਅੱਜ ਖਬਰ ਆਈ ਹੈ। ਫੁਲਕਾਰੀ ਤਾਂ ਨਾ ਲਾਓ, ਫੁਲਕਾਰੀ ਤਾਂ ਸਾਡੇ ਪੰਜਾਬ ਦਾ ਵਿਰਸਾ ਹੈ ਬਈ। ਉਹ ਬਾਥਰੂਮਾਂ ਦੇ ਅੱਗੇ ਫੁਲਕਾਰੀਆਂ, ਗੇਟ ਲਾਏ ਨਹੀਂ, ਗੇਟ ਲਾਏ ਨਹੀਂ ਤੇ ਉਦਘਾਟਨ ਬੱਗਾ ਜੀ ਨੇ ਕਰਤਾ। ਬੱਗਾ ਜੀ ਸੀ ਲੁਧਿਆਣੇ ਤੋਂ। ਸੋ ਯਾਰ ਅਮਨ ਜੀ ਪ੍ਰਧਾਨ ਹੋ, ਮਾੜਾ ਮੋਟਾ ਕੁਝ ਗੌਰ ਫਰਮਾਓ, ਜਮਾਂ ਜਮਾਂ ਕੰਮ ਖਰਾਬ ਹੋਈ ਜਾਂਦਾ ਹੈ। ਸੋ ਇੱਧਰ ਧਿਆਨ ਦਿਓ, ਬਾਜਵਾ ਸਾਹਿਬ ਨੂੰ ਨਾ ਦਿਓ। ਬਾਕੀ ਜੇ ਤੁਹਾਡਾ ਇੱਛਾ ਹੋਈ ਵੀ ਸਾਹਮਣੇ ਬਹਿ ਕੇ ਤੁਸੀਂ ਉਧੇੜਨ ਵਾਲੀ ਗੱਲ, ਉਹਦੇ ਤੁਸੀਂ, ਮੈਂ ਤੁਹਾਨੂੰ ਸੁਣ ਰਿਹਾ ਸੀ ਅਮਨ ਜੀ, ਤੁਸੀਂ ਕਿਹਾ ਮਜੀਠੀਆ ਸਾਹਿਬ ਨੂੰ ਵੀ ਮੈਂ ਉਧੇੜ ਦਿਆਂਗਾ ਮੇਰੇ ਸਾਹਮਣੇ ਬੈਠੇ। ਇਹ ਕਿਹਨੂੰ ਕਿਹਨੂੰ ਉਧੇੜੋਗੇ ਤੁਸੀਂ ਦੱਸੋ? ਕਿਉਂ ਐ ਕਰਦੇ ਹੋ? ਤੁਸੀਂ ਕਹੋ ਮੇਰੇ ਨਾਲ ਬੈਠ ਕੇ ਗੱਲ ਕਰ ਲੈਣੀ, ਇਹ ਨਾ ਕਿਹਾ ਕਰੋ। ਅਸੀਂ ਤੁਹਾਡੀ ਇੱਜ਼ਤ ਕਰਦੇ ਹਾਂ, you are a, ਅਸੀਂ ਤਾਂ ਬਾਜਵਾ ਸਾਹਿਬ ਵੀ ਉਹਦੇ ਮੈਨੂੰ ਕਹਿੰਦੇ ਸੀ, ਕਹਿੰਦੇ ਇਹ ਮੁੰਡਾ ਤਾਂ ਸਿਆਣਾ ਸੀ, ਇਹਨੂੰ ਕੀ ਹੋ ਗਿਆ? ਮੈਂ ਕਹਿੰਦਾ ਨਹੀਂ ਜੀ, ਕਈ ਵਾਰੀ ਦਬਾ ਦਬੂਚ ਕਰਨ ਕਹਿਣਾ ਹੀ ਪੈਂਦਾ ਹੈ। ਸੋ ਪਲੀਜ਼ ਇਹਦੇ ਤੇ ਗੌਰ ਫਰਮਾਓ ਤੇ ਬਾਕੀ ਤੁਹਾਡੇ ਸਾਰੇ ਸਵਾਲਾਂ ਦਾ ਅਸੀਂ ਜਵਾਬ ਦੇ ਦਿਆਂਗੇ ਸਮਾਂ ਆਉਣ ਤੇ, ਜਦੋਂ ਸਾਨੂੰ ਮਾਨਯੋਗ ਕੋਰਟ ਨੇ ਇਜਾਜ਼ਤ ਦਿੱਤੀ।